ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰ ਹਜ਼ੂਰੀ 'ਚ ਬੈਠੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਅਵਤਾਰ ਸਿੰਘ ਜੀ ਖੰਡਾ, ਉਹਦੀ ਯਾਦ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਸਾਧ ਸੰਗਤ, ਬਹੁਤ ਸ਼ਹਾਦਤਾਂ ਹੋ ਰਹੀਆਂ ਔਰ ਹੁੰਦੀਆਂ ਰਹਿਣੀਆਂ। ਇਹ ਸਿੱਖ ਜਿਹੜਾ ਸਿੱਖ ਇਤਿਹਾਸ ਹੈ ਔਰ ਸਾਨੂੰ ਸਾਰਿਆਂ ਨੂੰ ਜਿਵੇਂ ਭੈਣ ਜੀ ਹੁਣੀ ਆਪਣੇ ਅੰਦਰ ਦਾ ਦਰਦ ਬਿਆਨ ਕਰਕੇ ਗਏ ਨੇ, ਉਹ ਸਾਨੂੰ ਸੋਚਣ ਵਾਸਤੇ ਜਿਹੜਾ ਉਹ ਮਜਬੂਰ ਕਰਦਾ ਹੈ। ਸਾਡੀ ਮੰਜ਼ਿਲ ਇੱਕ ਆ, ਸਾਡਾ ਨਿਸ਼ਾਨਾ ਇੱਕ ਆ। ਠੀਕ ਆ, ਅਸੀਂ ਵੱਖੋ ਵੱਖਰੀਆਂ ਜਥੇਬੰਦੀਆਂ 'ਚ ਆ, ਪਰ ਸਾਂਝੇ ਪ੍ਰੋਗਰਾਮਾਂ ਦੇ ਉੱਤੇ ਸਾਨੂੰ ਇਕੱਠੇ ਹੋਣਾ ਚਾਹੀਦਾ। ਸਾਨੂੰ ਇਕੱਠ ਦੇ ਨਾਲ ਕਿਸੇ ਬੰਨੇ ਨੂੰ ਵੀ ਤੁਰ ਪਈਏ ਤੇ ਗੁਰੂ ਸਾਹਿਬ ਜਿਹੜੇ ਉਹ ਸਫਲਤਾ ਬਖਸ਼ਿਸ਼ ਕਰਦੇ ਨੇ, ਕਿਉਂਕਿ ਕਈ ਚੀਜ਼ਾਂ ਨੇ ਅੱਜ ਅੱਜ ਪੰਥ ਦੇ ਵਿੱਚ ਐਸੇ ਹਾਲਾਤ ਬਣੇ ਨੇ। ਕੱਲ੍ਹ ਦਾ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਵੀ ਸੰਗਤਾਂ ਦੀਆਂ ਨਿਗਾਹ ਲੱਗੀਆਂ ਹੋਈਆਂ ਨੇ। ਅੱਜ ਸਾਨੂੰ ਆਪਣੇ ਸਿਧਾਂਤ ਨੂੰ ਬਚਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ। ਤਨਖਾਹੀਆ ਕਰਾਰ ਦਿੱਤਾ ਹੋਇਆ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਮੱਥਾ ਨਹੀਂ ਟੇਕ ਸਕਦਾ। ਕੱਲ੍ਹ ਸੁਖਬੀਰ ਬਾਦਲ ਗਿਆ ਸੀ, ਮੈਨੂੰ ਪਤਾ ਨਹੀਂ ਉੱਪਰ ਗਿਆ ਜਾਂ ਨਹੀਂ ਗਿਆ। ਇੱਥੋਂ ਤੱਕ ਕਿਸੇ ਵੀ ਅਹੁਦੇ ਦੇ ਉੱਤੇ ਗੈਰ ਸਿੱਖ ਜਿਹੜਾ ਉੱਪਰ ਜਾ ਕੇ ਮੱਥਾ ਨਹੀਂ ਟੇਕ ਸਕਦਾ। ਪੁਰਾਣੇ ਸਮਿਆਂ 'ਚ ਥੱਲਿਓਂ ਉਹ ਮੱਥਾ ਟੇਕ ਸਕਦਾ ਸੀ, ਉਹਦੀ ਅਰਦਾਸ ਹੋ ਸਕਦੀ ਸੀਗੀ। ਅੱਜ ਇਸ ਸਿਧਾਂਤ ਨੂੰ ਅਸੀਂ ਨਹੀਂ ਬਚਾ ਰਹੇ ਤੇ ਅੱਜ ਅਸੀਂ ਇੱਥੋਂ ਤੱਕ ਜਿਹੜਾ ਉਹ ਪਹੁੰਚ ਰਹੇ ਹਾਂ। ਸਾਧ ਸੰਗਤ, ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਨੀ, ਅਰਦਾਸ ਕਰਨੀ ਆ ਕਿ ਤੁਹਾਡੇ ਸੇਵਾਦਾਰ ਜਥੇਦਾਰ ਸਾਹਿਬ ਉਹ ਫੈਸਲਾ ਲੈਣ ਜਿਹੜਾ ਪੰਥ ਨੂੰ ਪ੍ਰਵਾਨ ਹੋਵੇ। ਕੋਈ ਇਹੋ ਜਿਹਾ ਫੈਸਲਾ ਨਾ ਆਵੇ ਜਿਹੜਾ ਪੰਥ ਪ੍ਰਵਾਨ ਨਾ ਕਰੇ, ਰੂੜ ਸਿੰਘ ਵਰਗਾ ਤੇ ਗੁਰਬਚਨ ਸਿੰਘ ਵਰਗੇ ਵਾਂਗੂ ਫੈਸਲਾ ਵਾਪਸ ਨਾ ਜਿਹੜਾ ਉਹ ਕਰਨਾ ਪਵੇ। ਸਿਧਾਂਤ ਜਦੋਂ ਵਿਗੜਦਾ, ਬੜਾ ਦੂਰ ਤੱਕ ਉਹਦਾ ਨੁਕਸਾਨ ਜਿਹੜਾ ਉਹ ਜਾਂਦਾ। ਇਸ ਕਰਕੇ ਇਹ ਬੇਨਤੀ ਵੀ ਕਰਨੀ ਹੈ। ਉਹਦੇ ਨਾਲ ਨਾਲ ਸਾਧ ਸੰਗਤ, ਕਈ ਵਾਰੀ ਸਾਡੇ ਸਿੰਘਾਂ 'ਚ ਜਾਂ ਜਥੇਬੰਦੀਆਂ 'ਚ ਇਹ ਦੁਬਿਧਾ ਵੀ ਹੁੰਦੀ ਆ ਵੀ ਇੱਕ ਸ਼ਹਾਦਤ ਦਾ ਪਰਮਾਨਾ ਕੀ ਹੋਵੇ, ਸ਼ਹੀਦ ਦੀ ਪਰਿਭਾਸ਼ਾ ਕੀ ਹੋਵੇ। ਇਹਦੇ ਉੱਤੇ ਵੀ ਆਪਾਂ ਇਕੱਠੇ ਹੋ ਕੇ ਫੈਸਲਾ ਜਿਹੜਾ ਕਰ ਸਕਦੇ ਹਾਂ। ਆਪਾਂ ਇਸ ਗੱਲ ਤੋਂ ਹੀ ਦੂਰ ਨਹੀਂ ਰਹਿਣਾ ਵੀ ਭਾਈ ਸ਼ਹੀਦ ਕਹਿਣਾ ਜਾਂ ਨਹੀਂ ਕਹਿਣਾ ਤੇ ਇਸ ਕਰਕੇ ਅਸੀਂ ਕਿਸੇ ਪ੍ਰੋਗਰਾਮ 'ਚ ਜਾਂ ਕਿਸੇ ਇਕੱਠ 'ਚ ਨਹੀਂ ਪਹੁੰਚਣਾ। ਅਸੀਂ ਪੰਥ ਹਾਂ, ਸਾਨੂੰ ਇਕੱਠੇ ਹੋ ਕੇ ਇਹ ਫੈਸਲਾ ਵੀ ਕਰ ਲੈਣਾ ਚਾਹੀਦਾ, ਇਹਦੀ ਪਰਿਭਾਸ਼ਾ ਕੀ ਹੋਵੇ, ਇਹਦਾ ਪੈਮਾਨਾ ਜਿਹੜਾ ਕੀ ਹੋਵੇ। ਮਿਲ ਬੈਠ ਕੇ ਹਰ ਇੱਕ ਚੀਜ਼ ਜਿਹੜੀ ਹੋ ਸਕਦੀ ਆ। ਔਰ ਮੈਂ ਸਮਝਣਾ ਉਹ ਮਾਤਾ ਚਰਨਜੀਤ ਕੌਰ ਜੀ ਅੱਜ ਵੇਖ ਰਹੇ ਹੋਣਗੇ, ਹੋ ਸਕਦਾ ਲਾਈਵ ਦੇ ਉੱਪਰ, ਉਹ ਮਾਂ ਦਾ ਕਿੱਡਾ ਵੱਡਾ ਦਿਲ ਹੋਏਗਾ ਜਿਹੜੇ ਆਪਣੇ ਪਤੀ ਦਾ ਵੀ ਸੰਸਕਾਰ ਆਪਣੇ ਹੱਥੀਂ ਨਹੀਂ ਕਰ ਸਕੇ।
ਭਾਈ ਕਲਵ ਸ਼ਹੀਦ ਭਾਈ ਕੁਲਵੰਤ ਸਿੰਘ ਖੁਖਰਾਣੇ ਦਾ ਸਰੀਰ ਪਰਿਵਾਰ ਨੂੰ ਨਹੀਂ ਮਿਲਿਆ, ਖੰਡੇ ਦੇ ਤਾਇਆ ਬਲਵੰਤ ਸਿੰਘ ਖੁਖਰਾਣੇ ਦਾ ਸਰੀਰ ਉਹਨਾਂ ਨੂੰ ਨਹੀਂ ਮਿਲਿਆ, ਅਵਤਾਰ ਸਿੰਘ ਖੰਡੇ ਦਾ ਵੀ ਸਰੀਰ ਉਹ ਮਾਂ ਨੂੰ ਨਹੀਂ ਮਿਲਿਆ। ਨਾ ਆਪਣੇ ਪਤੀ ਦਾ ਹੱਥੀਂ ਸੰਸਕਾਰ ਕਰ ਸਕੀ, ਨਾ ਆਪਣੇ ਪੁੱਤ ਦਾ ਹੱਥੀਂ ਸੰਸਕਾਰ ਕਰ ਸਕੀ। ਮੈਂ ਢਾਈ ਘੰਟੇ ਉਸ ਮਾਂ ਕੋਲ ਬਹਿ ਕੇ ਆਇਆ ਹਾਂ, ਪਰ ਕੋਈ ਗੱਲ ਨਹੀਂ ਸੀ ਹੁੰਦੀ। ਮੈਂ ਵੇਖਦਾ ਸਾਂ ਖੰਡੇ ਦੀਆਂ ਫੋਟੋਆਂ ਲਾਈਆਂ, ਇਹ ਮਾਂ ਕਿੱਦਾਂ ਟਾਈਮ ਕੱਢਦੀ ਹੋਊਗੀ। ਮੈਂ ਪੀਬੀਸੀ ਤੇ ਵੀ ਰਾਤੀ ਬੋਲਿਆ, ਬਾਰਾਂ ਤੇਰਾਂ ਸਾਲ ਜਿਹੜਾ ਬੱਚਾ ਇੰਗਲੈਂਡ ਦੇ ਵਿੱਚ ਰਿਹਾ ਹੋਵੇ, ਉਹਦੇ ਤਿੰਨ ਮੰਜ਼ਲੀ ਕੋਠੀ ਪਾਲੀ ਪਾਲੇ ਭਾਵੇਂ, ਪਰ ਸਿਰਫ ਮੈਂ ਵੇਖਿਆ ਵੀ ਜਿਹੜਾ ਇੱਕ ਬਾਥਰੂਮ ਤੇ ਗੇਟ ਲੱਗਾ ਵੇਖਿਆ, ਬਾਕੀ ਸਾਰਾ ਪੁਰਾਣਾ ਘਰ। ਇੱਕ ਬੇਨਤੀ ਜੋ ਖੰਡੇ ਦੀ ਮਾਤਾ ਜੀ ਸੋਚਦੇ ਆ, ਮਾਤਾ ਚਰਨਜੀਤ ਕੌਰ ਜੀ, ਜੋ ਪੰਥ ਕੋਲੋਂ ਉਹ ਆਸ ਰੱਖਦੇ ਆ, ਉਸ ਮਾਂ ਦੀ ਇੱਕ ਬੇਨਤੀ ਜੇ ਪੰਥ ਦੇ ਅੱਗੇ ਗਾੜੀ ਪੰਥ ਨੇ, ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਜਥੇਬੰਦੀਆਂ ਨੇ ਕੀ ਕਰਨਾ, ਕੀ ਫੈਸਲਾ ਲੈਣਾ, ਉਹ ਤੁਹਾਡੇ ਉੱਤੇ ਆ। ਪਰ ਉਸ ਮਾਂ ਦੀ ਬੇਨਤੀ ਆ ਵੀ ਜਿਹੜੇ ਘਰ ਖੰਡਾ ਰਹਿੰਦਾ ਸੀਗਾ, ਉਹ ਘਰ ਖੰਡੇ ਦੀ ਯਾਦਗਾਰ ਬਣ ਜੇ। ਉਥੇ ਭਾਵੇਂ ਕੋਈ ਲਾਇਬ੍ਰੇਰੀ ਖੁੱਲ ਜੇ, ਉਥੇ ਭਾਵੇਂ ਕੋਈ ਪੰਥ ਦਾ ਕਾਰਜ ਕਿਸੇ ਤਰ੍ਹਾਂ ਦਾ ਹੋ ਜੇ, ਪਰ ਉਹ ਘਰ ਜਿੱਥੇ ਖੰਡਾ ਆਪਣੇ ਆਖਰੀ ਸਮਾਂ ਬਿਤਾ ਕੇ ਗਿਆ, ਉਹ ਘਰ ਖੰਡੇ ਦੀ ਯਾਦਗਾਰ ਬਣ ਜੇ। ਇਹ ਇੰਗਲੈਂਡ ਦੇ ਸਿੱਖ, ਇੰਗਲੈਂਡ ਦੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਇੰਗਲੈਂਡ ਦੀਆਂ ਜਥੇਬੰਦੀਆਂ ਦੇ ਚਰਨਾਂ 'ਚ ਮਾਤਾ ਚਰਨਜੀਤ ਕੌਰ ਨੇ ਅਪੀਲ ਰੱਖੀ ਜੇ। ਮੈਂ ਉਹ ਮਾਂ ਦਾ ਸੁਨੇਹਾ ਗੁਰੂ ਦੀ ਹਜ਼ੂਰੀ ਦੇ ਵਿੱਚ ਦਿੱਤਾ। ਜੋ ਪੰਥ ਫੈਸਲਾ ਕਰੇਗਾ, ਜਥੇਬੰਦੀਆਂ ਫੈਸਲਾ ਕਰਨਗੀਆਂ, ਅਸੀਂ ਆਪਣੀ ਜਥੇਬੰਦੀ ਵੱਲੋਂ ਸਾਰੀ ਸੰਗਤ ਪੰਥ ਦੇ ਨਾਲ ਜਿਹੜੇ ਉਹ ਤੁਰਾਂਗੇ। ਇਸ ਕਰਕੇ ਸਾਧ ਸੰਗਤ ਆਪਾਂ ਨੂੰ ਇਕੱਠੇ ਹੋ ਕੇ ਜਦੋਂ ਵੀ ਕੋਈ ਸ਼ਹੀਦ ਹੁੰਦਾ, ਨਾ ਉਹ ਧੜੇ ਦਾ ਰਹਿੰਦਾ ਜੇ, ਨਾ ਉਹ ਜਥੇਬੰਦੀ ਦਾ ਰਹਿੰਦਾ ਜੇ, ਨਾ ਉਹ ਇਲਾਕੇ ਦਾ ਰਹਿੰਦਾ ਜੇ। ਇਸ ਕਰਕੇ ਡੱਲੇਵਾਲ ਸਾਹਿਬ ਜ਼ਿਕਰ ਕਰਕੇ ਗਏ ਜਲਾਵਤਨੀ ਸਿੰਘਾਂ ਦਾ ਵੀ, ਭਾਈ ਗਜਿੰਦਰ ਸਿੰਘ ਜੀ ਖਾਲਸਾ, ਭਾਈ ਲਖਬੀਰ ਸਿੰਘ ਜੀ ਰੋਡੇ, ਭਾਈ ਪਰਮਜੀਤ ਸਿੰਘ ਜੀ ਪੰਜ ਵਾਰ, ਭਾਈ ਹਰਦੀਪ ਸਿੰਘ ਜੀ ਨਿੱਝਰ, ਭਾਈ ਅਵਤਾਰ ਸਿੰਘ ਜੀ ਖੰਡਾ। ਮੈਂ ਉਦਣ ਵੀ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ, ਅੱਜ ਦਾ ਸਮਾਂ, ਅੱਜ ਸਿਧਾਂਤ ਸਾਡੇ ਕੋਲ ਕਈ ਵਾਰੀ ਬਦਲਿਆ ਜਾ ਰਿਹਾ, ਆਉਣ ਵਾਲੇ ਸਮੇਂ 'ਚ ਇਤਿਹਾਸ ਵੀ ਬਦਲਿਆ ਜਾਣਾ। ਮੈਂ ਕਿਹਾ ਡੱਲੇਵਾਲ ਸਾਹਿਬ ਤੇਰੀ ਕਲਮ ਚੰਗਾ ਲਿਖਦੀ ਆ, ਇਹ ਜਲਾਵਤਨੀ ਸਿੰਘਾਂ ਦੀ ਇੱਕ ਕਿਤਾਬ ਲਿਖ, ਇਹ ਮੌਜੂਦਾ ਸੰਘਰਸ਼ ਦੇ ਉੱਤੇ ਇੱਕ ਕਿਤਾਬ ਲਿਖ ਜਿਹੜੇ ਨੌਜਵਾਨ ਪੜ੍ਹ ਸਕਣ, ਨਹੀਂ ਤੇ ਜੋ socialmedia ਫੋਨਾਂ ਤੇ ਪਰੋਸਿਆ ਜਾਣਾ, ਸਾਡੀਆਂ ਪਨੀਰੀਆਂ ਨੇ ਉਹ ਵੇਖਣਾ ਵਾ। ਇਸ ਕਰਕੇ ਅਖੀਰ ਦੇ ਉੱਤੇ ਮੈਂ ਜ਼ਿਆਦਾ ਸਮਾਂ ਨਾ ਲਵਾਂ। ਦਮਦਮੀ ਟਕਸਾਲ ਦੇ ਮੌਜੂਦਾ ਸੋਲ੍ਹਵੇਂ ਮੁਖੀ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਇੰਟਰਨੈਸ਼ਨਲ ਪੰਥਕ ਦਲ ਦੇ ਬਾਨੀ, ਅਕਾਲ ਤਖਤ ਦੇ ਸਾਬਕਾ ਜਥੇਦਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਉਹਨਾਂ ਵੱਲੋਂ ਭੇਜੇ ਗਏ ਨੇ।
ਬਾਬਾ ਸਵਰਨਜੀਤ ਸਿੰਘ ਜੀ ਤਰਨਾ ਦਲ ਦੁਆਬਾ, ਉਹਨਾਂ ਵੱਲੋਂ ਭੇਜੇ ਗਏ ਨੇ। ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ, ਮੈਂਬਰ ਐਸਜੀਪੀਸੀ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਸੋ ਸਾਧ ਸੰਗਤ, ਅਸੀਂ ਆਪਣੀ ਜਥੇਬੰਦੀ ਵੱਲੋਂ ਆ ਭਾਈ ਅਵਤਾਰ ਸਿੰਘ ਖੰਡੇ ਦੇ ਸਮੂਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।